ਸੜਕ ਦੇ ਉੱਤੇ ਖੜੇ ਸੀਵਰੇਜ ਦੇ ਗੰਦੇ ਪਾਣੀ ਦੇ ਕਾਰਨ ਦੁਕਾਨਦਾਰ ਅਤੇ ਰਾਹਗੀਰ ਹੋ ਰਹੇ ਨੇ ਪਰੇਸ਼ਾਨ। ਖੁਦ ਹੀ ਸੜਕ ਦੀ ਮੁਰੰਮਤ ਕਰਨ ਦੇ ਲਈ ਦੁਕਾਨਦਾਰ ਹੋਏ ਮਜਬੂਰ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਬਾਹਮਣੀ ਬੱਸ ਸਟੈਂਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੀਵਰੇਜ ਦਾ ਪਾਣੀ ਪਿਛਲੇ ਲੰਮੇ ਸਮੇਂ ਤੋਂ ਖੜੇ ਹੋਣ ਦੇ ਕਾਰਨ ਦੁਕਾਨਦਾਰ ਅਤੇ ਰਾਹਗੀਰ ਲਗਾਤਾਰ ਪਰੇਸ਼ਾਨ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਉੱਥੇ ਜੋ ਸੜਕ ਦੀ ਮੁਰੰਮਤ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਲੋੜ ਸਰਕਾਰਾਂ ਦੀ, ਹੁਣ ਅਸੀਂ ਆਪੇ ਹੀ ਕਰ ਲਵਾਂਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਇਸ ਗੰਦੇ ਪਾਣੀ ਦੇ ਕਾਰਨ ਪਿਛਲੇ 10 ਦਿਨਾਂ ਤੋਂ ਉਹਨਾਂ ਦੀ ਦੁਕਾਨ ਬੰਦ ਪਈ ਹੈ ਅਤੇ ਉਹਨਾਂ ਦੀ ਰੋਜ਼ੀ ਰੋਟੀ ਸਾਰਾ ਕੁਝ ਠੱਪ ਪਿਆ ਹੈ। ਅਸੀਂ ਕੀ ਗੱਲ ਰੋਟੀ ਨਹੀਂ ਖਾਂਦੇ ਜਾਂ ਅਸੀਂ ਕੀ ਸਰਕਾਰਾਂ ਨੂੰ ਵੋਟ ਨਹੀਂ ਪਾਈ? ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਹੁਣ ਸਾਨੂੰ ਸਰਕਾਰਾਂ ਦੀ ਲੋੜ ਨਹੀਂ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ, ਅਸੀਂ ਇਹ ਆਪੇ ਹੀ ਕਰ ਲਵਾਂਗੇ। ਇਸ ਤਰ੍ਹਾਂ ਦੇ ਹਾਲਾਤ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਜਲਾਲਾਬਾਦ ਦੇ ਬਾਹਮਣੀ ਬੱਸ ਸਟੈਂਡ ਦੀਆਂ ਨੇ, ਜਿੱਥੇ ਲੋਕ ਖੁਦ ਹੀ ਮਜਬੂਰ ਹੋ ਚੁੱਕੇ ਨੇ ਆਪਣੇ ਆਲੇ ਦੁਆਲੇ ਨੂੰ ਸਾਫ਼ ਕਰਨ ਦੇ ਲਈ। ਆਪਣੇ ਦੁਕਾਨ ਦੇ ਅੱਗੇ ਖੜੇ ਹੋਏ ਪਾਣੀ ਦੇ ਉੱਪਰ ਆਪਣੇ ਹੀ ਖਰਚੇ ਤੇ ਸੜਕ ਦੀ ਮੁਰੰਮਤ ਕਰਦੇ ਹੋਏ ਨਜ਼ਰ ਆ ਰਹੇ ਨੇ। ਭਰਤੀ ਜਿਹੜੀ ਹੈ ਮਿੱਟੀ ਪਾਈ ਜਾ ਰਹੀ ਹੈ ਤਾਂ ਜੋ ਸੀਵਰੇਜ ਦਾ ਜਿਹੜਾ ਹੈ ਗੰਦਾ ਪਾਣੀ ਜਿਹੜਾ ਉਹ ਰੋਕਿਆ ਜਾ ਸਕੇ ਅਤੇ ਉਹ ਆਪਣੀ ਦੁਕਾਨਦਾਰੀ ਕਰ ਸਕਣ। ਬਾਕੀ ਕੀ ਕੁਝ ਕਿਹਾ ਹੈ, ਆਓ ਗੱਲਬਾਤ ਕਰਦੇ ਹਾਂ।
ਮੋਟੇ ਮੋਟੇ।
ਤਾਂ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕਿਵੇਂ ਤੁਹਾਡੀ ਡਿਊਟੀ ਲੱਗ ਗਈ?
ਨਹੀਂ ਜੀ, ਡਿਊਟੀ ਕਾਹਦੀ ਲੱਗਣੀ ਹੈ ਜੀ, ਇਹ ਤਾਂ ਬਸ ਆ ਮੇਰੀ ਦੁਕਾਨ ਹੈਗੀ, ਅੱਜ 10 ਦਿਨ ਹੋ ਗਏ ਬੰਦ ਹੋਈ ਪਈ ਹੈ।
ਅੱਛਾ।
ਆ ਮੱਛਰ ਕਾਰਨ ਇਹਨਾਂ ਕਰ ਮੈਨੂੰ ਟਾਈਫਾਇਡ ਹੋ ਗਿਆ ਸੀ, ਘਰੇ ਪਿਆ ਰਿਹਾ ਕਿੰਨੀ ਦੇਰ। ਅੱਜ ਕੱਲ ਠੀਕ ਹੋਇਆ ਤੇ ਅੱਜ ਜਾ ਕੇ ਮੈਂ ਇਹਨੂੰ ਲਿਆਂਦੀ ਬਜਰੀ ਤੇ ਮੈਂ ਕਿਹਾ ਪਾ ਦੀ, ਦੁਕਾਨ ਤਾਂ ਖੋਲੀ ਹੈਗਾ ਜੀ, ਚਾਹ ਦਾ ਕੰਮ ਹੈਗਾ। ਮੈਂ ਤਾਂ ਆਪ ਬੜੀ ਮੁਸ਼ਕਲ ਨਾਲ ਗੁਜ਼ਾਰਾ ਚੱਲ ਰਿਹਾ ਮੇਰਾ।
ਨਹੀਂ, ਬੰਦ ਕਿਉਂ ਪਈ ਹੈ? ਕਿੰਨੇ ਦਿਨ ਹੋ ਗਏ? ਕੀ ਵਜ੍ਹਾ ਰਹੀ?
ਇਹਨੂੰ ਘੱਟੋ ਘੱਟ ਮਹੀਨਾ ਡੇਢ ਹੋ ਗਿਆ ਜੀ, ਐਵੇਂ ਹੀ ਇਹ ਚੱਲਦਾ ਪਿਆ ਕੰਮ। ਇਹ ਸੀਵਰ ਲੀਕ ਹੈਗਾ, ਉਹਦੇ ਕਾਰਨ ਨਾ ਤਾਂ ਕੋਈ ਸੁਣਦਾ ਪਿਆ ਗੱਲ ਤੇ ਨਾ ਕੁਝ ਹੈਗਾ ਜੀ। ਕਮੇਟੀ ਜੀ ਬਹੁਤ ਕਹਿ ਰਿਹਾ ਜੀ, ਐਮਐਲਏ ਸਾਹਿਬ ਨੂੰ ਵੀ ਕਹਿ ਦਿੱਤਾ ਜੀ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ ਇੱਥੇ।
ਕੱਲ ਆਈਆਂ ਰਹੀਆਂ ਮਸ਼ੀਨਾਂ ਕਹਿੰਦੇ ਠੀਕ ਕਰਨ।
ਉਹ ਪਾਈਪਾਂ ਟੁੱਟੀਆਂ ਪਈਆਂ ਨੇ ਜੀ, ਉਹ ਮਸ਼ੀਨਾਂ ਆਉਂਦੀਆਂ ਨੇ, ਕੱਢ ਕੇ ਤੇ ਚਲੀਆਂ ਜਾਂਦੀਆਂ ਨੇ, ਫਿਰ ਉਹੀ ਹਾਲ ਹੋ ਜਾਂਦਾ ਜੀ। ਚੰਗੀ ਤਰ੍ਹਾਂ ਕੋਈ ਕੰਮ ਨਹੀਂ ਕਰਦਾ ਪਿਆ ਜੀ ਇੱਥੇ।
ਨਾਲੇ ਤਾਂ ਕਹਿੰਦੇ ਸੀ ਵੀ ਕੱਲ ਇੱਥੇ ਸਾਰਾ ਸਾਫ਼ ਕਰਕੇ ਜਾਣਗੇ।
ਕੋਈ ਨਹੀਂ ਕਰਕੇ ਗਿਆ ਜੀ, ਕੁਝ ਵੀ ਕਰਕੇ ਗਿਆ। ਬਸ ਇੱਕ ਮਸ਼ੀਨ ਲਿਆਂਦੀ ਨੇ, ਉਹ ਵੇਖਿਆ ਨੇ ਤੇ ਉਸ ਤੋਂ ਬਾਅਦ ਫਿਰ ਚਲੇ ਗਏ ਨੇ, ਉਸ ਤੋਂ ਬਾਅਦ ਕੋਈ ਠੀਕ ਨਹੀਂ ਕੀਤਾ ਨੇ ਇਹਨਾਂ ਨੇ। ਬਹੁਤ ਬੁਰਾ ਹਾਲ ਹੋਇਆ ਪਿਆ ਜੀ ਇੱਥੇ। ਜਿਹੜਾ ਵੀ ਲੰਘਦਾ, ਸਕੂਲ ਦੇ ਬੱਚੇ ਵੀ ਲੰਘਦੇ ਨੇ, ਕਾਲਜ ਵੀ ਹੈਗਾ ਇੱਥੇ ਜੀ, ਸਾਰੇ ਲੰਘਦੇ ਨੇ, ਬਹੁਤ ਮੁਸ਼ਕਲ ਆਉਂਦੀ ਹੈ ਜੀ ਇੱਥੇ ਲੰਘਣ ਨੂੰ।
ਹੁਣ ਤੁਸੀਂ ਇਹ ਜਿੰਨਾ ਵੀ ਕਰ ਰਹੇ ਹੋ, ਸਾਰਾ ਆਪਣੇ ਖਰਚੇ ਤੇ ਕਰ ਰਹੇ ਹੋ?
ਘਰ ਦੇ ਖਰਚੇ ਤੇ ਕਰਦਾ ਪਿਆ ਜੀ ਮੈਂ। ਅੱਜ 10 ਦਿਨ ਹੋ ਗਏ ਮੇਰੀ ਦੁਕਾਨ ਬੰਦ ਪਈ ਹੈ, ਮੈਨੂੰ ਤਾਂ ਕੁਝ ਕਰਨਾ ਹੀ ਪੈਣਾ ਰੋਜ਼ ਰੋਟੀ ਦਾ ਚੱਲਾਣਾ ਪਿੱਛੇ। ਬਸ ਜੀ, ਜਿਹੜੀਆਂ ਉਮੀਦਾਂ ਹੋ ਗਈਆਂ, ਬਸ ਠੀਕ ਹੋ ਗਈਆਂ ਜੀ। ਆ ਬੜੀ ਉਮੀਦ ਲਿਆ ਕੇ ਰੱਖੀ ਸੀ, ਪਰ ਕੋਈ ਉਮੀਦ ਨਹੀਂ ਖਰੇ ਉਤਰੇ।
ਇਹ ਨਾਲ ਤਾਂ ਸੁਖਬੀਰ ਬਾਦਲ ਹੀ ਚੰਗਾ ਸੀ, ਜਿਹੜਾ ਸੜਕਾਂ ਤੇ ਬਣਾ ਜਾਂਦਾ ਸੀ, ਕੋਈ ਇਹ ਤਾਂ ਨਹੀਂ ਕੰਮ ਕਰਨ ਦਿੰਦਾ ਸੀ ਸਾਨੂੰ ਆਪ ਨੂੰ, ਜਿਹੜਾ ਹੁਣ ਆਪ ਨੂੰ ਕਰਨਾ ਪੈ ਗਿਆ ਜੀ।
ਔਰ ਲਾਸਟ ਦੇ ਵਿੱਚ ਫਿਰ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਬਸ ਪ੍ਰਸ਼ਾਸਨ ਇਹ ਹੈਗਾ ਜੀ, ਜਿਹੜਾ ਕੁਝ ਹੋ ਗਿਆ ਬਸ ਠੀਕ ਹੀ ਹੋ ਗਿਆ ਹੁਣ। ਹਾਂ, ਕਿਉਂਕਿ ਹੁਣ ਅਸੀਂ ਆਪ ਹੀ ਕਰ ਲਾਂਗੇ, ਕਰਾਂਗੇ, ਸਾਨੂੰ ਸਰਕਾਰਾਂ ਦੀ ਲੋੜ ਹੀ ਕੋਈ ਨਹੀਂ ਹੈਗੀ।
ਕੀ ਨਾਮ ਹੈ?
ਮੇਰਾ ਨਾਮ ਭੂਸ਼ਣ ਹੋਇਆ।
ਕਿੱਥੇ ਰਹਿੰਦੇ ਹੋ?
ਇੱਥੇ ਬਾਹਰ ਅੱਡੇ ਤੇ ਹੀ ਰਹਿੰਦੇ ਆ ਜੀ।